ਇੱਕ ਵਾਰੀ ਪਿਸ਼ੌਰ ਦੀਆਂ ਸੰਗਤਾਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਆਈਆਂ। ਉਹਨਾਂ ਸੰਗਤਾਂ ਵਿੱਚ ਤੇਰਾਂ ਚੌਦਾਂ ਸਾਲ ਦੇ ਨੌਜਵਾਨ ਨੂੰ ਗੁਰੂ ਜੀ ਨੇ ਪੁੱਛਿਆ, ਭਾਈ ਸਿੱਖਾ, ਤੇਰਾ ਨਾਂ ਕੀ ਹੈ? ਸੱਚੇ ਪਾਤਸ਼ਾਹ, ਮੇਰਾ ਨਾਂ ਜੋਗਾ ਹੈ। ਗੁਰੂ ਜੀ ਨੇ ਸਵਾਲ ਕੀਤਾ, ਕਿਸ ਜੋਗਾ? ਸੱਚੇ ਪਿਤਾ, ਆਪ ਜੋਗਾ। ਗੁਰੂ ਜੀ ਨੇ ਕਿਹਾ, ਅੱਛਾ ਭਾਈ ਜੋਗਾ, ਅੱਜ ਤੋਂ ਤੂੰ ਸਾਡੇ ਜੋਗਾ ਤੇ ਅਸੀਂ ਤੇਰੇ ਜੋਗੇ। ਭਾਈ ਜੋਗਾ ਗੁਰੂ ਘਰ ਰਹਿ ਕੇ ਸੰਗਤ ਦੀ ਸੇਵਾ ਕਰਦਿਆਂ ਅੰਮ੍ਰਿਤ ਛਕ ਕੇ ਜੋਗੇ ਤੋਂ ਜੋਗਾ ਸਿੰਘ ਬਣ ਗਿਆ। ਭਾਈ ਜੋਗੇ ਲਈ ਸੁੰਦਰ ਲੜਕੀ ਦੇਖ ਕੇ ਉਸਦੇ ਮਾਤਾ ਪਿਤਾ ਉਸ ਨੂੰ ਅਨੰਦਪੁਰ ਲੈਣ ਵਾਸਤੇ ਆਏ। ਭਾਈ ਜੋਗਾ ਸਿੰਘ ਨੇ ਗੁਰੂ ਜੀ ਪਾਸੋਂ ਜਾਣ ਦੀ ਆਗਿਆ ਮੰਗੀ। ਗੁਰੂ ਜੀ ਨੇ ਕਿਹਾ, ਭਾਈ ਤੂੰ ਬੜੀ ਖੁਸ਼ੀ ਨਾਲ ਵਿਆਹ ਕਰਾਉਣ ਪਿਸ਼ੌਰ ਜਾ, ਪਰ ਇੱਕ ਸ਼ਰਤ ਹੈ, ਜਦੋਂ ਅਸੀਂ ਯਾਦ ਕਰੀਏ ਤੂੰ ਸਾਰੇ ਕੰਮ ਛੱਡ ਕੇ ਤੁਰੰਤ ਸਾਡੇ ਪਾਸ ਹਾਜ਼ਰ ਹੋਵੀਂ। ਵਿਆਹ ਦਾ ਸ਼ੁਭ ਦਿਨ ਆਉਣ ਤੇ ਭਾਈ ਜੋਗਾ ਸਿੰਘ ਦਾ ਆਨੰਦ ਕਾਰਜ ਆਰੰਭ ਹੋਇਆ। ਪਹਿਲੀਆਂ ਦੋ ਲਾਵਾਂ ਪੂਰੀਆਂ ਹੁੰਦਿਆਂ ਹੀ ਇੱਕ ਸਿੰਘ ਨੇ ਭਾਈ ਜੋਗਾ ਸਿੰਘ ਦੇ ਹੱਥ ਵਿੱਚ ਇੱਕ ਪੱਤਰ ਫੜਾਇਆ, ਜਿਸ ਵਿੱਚ ਲਿਖਿਆ ਸੀ, ਇਸ ਨੂੰ ਪੜ੍ਹਦੇ ਸਾਰ ਅਨੰਦਪੁਰ ਹਾਜ਼ਰ ਹੋਵੋ। ਭਾਈ ਜੋਗਾ ਸਿੰਘ ਗੁਰੂ ਦਾ ਹੁਕਮ ਮੰਨ ਕੇ ਲਾਵਾਂ ਵਿਚਾਲੇ ਛੱਡ ਕੇ ਘੋੜੇ ਤੇ ਸਵਾਰ ਹੋ ਕੇ ਅਨੰਦਪੁਰ ਵੱਲ ਚੱਲ ਪਿਆ।